ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਬਾਜਾਖਾਨਾ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਜਦੋਂ ਆਪਾਂ ਫਰੀਦਕੋਟ ਤੋਂ ਬਠਿੰਡੇ ਵੱਲ ਨੂੰ ਜਾਂਦੇ ਆ, ਕੋਟਕਪੂਰੇ ਤੋਂ ਆਇਆ ਬਾਜਾਖਾਨਾ, ਇਹ ਸੜਕ ਲੰਘਦੀ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਤੇ ਇੱਥੋਂ ਬਹੁਤ ਸਾਰੀਆਂ ਵੀਡੀਓ ਚੈਨਲ ਉੱਤੇ ਇਦੋਂ ਪਹਿਲਾਂ ਤੁਹਾਨੂੰ ਦਿਖਾ ਚੁੱਕੇ ਹਾਂ। ਅੱਜ ਟੋਟਲ 7 ਮੱਝਾਂ ਤੇ 2 ਕੱਟੀਆਂ ਛੋਟੀਆਂ ਜਿਹੜੀਆਂ ਤੁਹਾਨੂੰ ਵਿਖਾਊਂਗਾ। ਮੱਝਾਂ ਦੇ ਵਿੱਚੋਂ ਬਹੁਤੇ ਨਗ ਸੂਏ ਸਵਾਏ ਦਿਖਾਉਣੇ ਆ। ਹਾਲਾਂਕਿ ਇੱਕ ਝੋਟੀ ਤੁਸੀਂ ਇਹ ਗੱਭਣ ਵੀ ਦੇਖ ਸਕਦੇ ਹੋ ਵਿੱਚ ਖੜੀ ਹੈ। ਜਿਹੜੇ ਸੂਏ ਸਵਾਏ ਪਸ਼ੂ ਆ ਦੋਸਤੋ, ਉਹਨਾਂ ਦਾ ਦੁੱਧ ਤਿਆਰ ਇੱਥੇ ਜਿੰਨਾ ਤੁਸੀਂ ਹੁਣ ਚੋ ਸਕਦੇ ਹੋ ਤੁਹਾਨੂੰ ਦੱਸਿਆ ਜਾਊਗਾ। ਹਿੰਮਤ ਤੁਹਾਡੀ ਹੋਊਗੀ, ਜਿਹੜਾ ਭਰਾ ਚੋਣਾ ਚਾਹੁੰਦਾ ਇੱਥੇ ਫੁੱਲ ਗਾਰੰਟੀ ਹੋਊਗੀ, ਉਦੋਂ ਤੁਸੀਂ ਚੋ ਕੇ ਲੈ ਲਓਗੇ। ਉਦੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ ਵੀ ਤੁਸੀਂ ਉਹਨਾਂ ਪਸ਼ੂਆਂ ਤੋਂ ਕੀ ਦੁੱਧ ਚੋ ਸਕਦੇ ਹੋ। ਤੇ ਇੱਕ ਬੇਨਤੀ, ਆਨਲਾਈਨ ਜਿਹੜੇ ਵੀਰ ਕਹਿ ਦਿੰਦੇ ਆ ਪੰਜਾਬ 'ਚ ਬੈਠੇ ਵੀ ਸਾਨੂੰ ਜਾਣਾ ਦੂਰ ਔਖਾ ਲੱਗਦਾ ਜਾਂ ਸਾਥੋਂ ਨਹੀਂ ਜਾਇਆ ਜਾਣਾ, ਤਾਂ ਰਿਕੁਐਸਟ ਹੈ ਵੀ ਤੁਸੀਂ ਬੇਸ਼ੱਕ ਵੀਡੀਓ ਨੂੰ ਸਕਿਪ ਕਰ ਦਿਆ ਕਰੋ, ਕਿਉਂਕਿ ਜਿਹੜਾ ਬੰਦਾ ਖੁਦ ਆਪਦੀ ਇੰਨੀ ਪੇਮੈਂਟ ਇਨਵੈਸਟ ਕਰਦਾ ਉਹਦਾ ਹੱਕ ਵੀ ਬਣਦਾ ਵੀ ਆਪਾਂ ਜਿਹੜੀ ਚੀਜ਼ ਲੈ ਰਹੇ ਹਾਂ ਉਹ ਆਪਾਂ ਉਹਦੀ ਜਾਂਚ ਪਰਖ ਕਰਕੇ ਖਰੀਦੀਏ, ਫਿਰ ਲਾਂਭੇ ਨਹੀਂ ਬਣਦੇ। ਇਹ ਗੱਲ ਇਸ ਕਰਕੇ ਕਹਿ ਰਿਹਾ। ਧੰਨਵਾਦ ਆ ਤੁਸੀਂ ਪਸ਼ੂ ਖਰੀਦਦੇ ਹੋ, ਵੀਡੀਓ ਦੇ ਮਾਧਿਅਮ ਨਾਲ ਪਸ਼ੂ ਵਿਕਦੇ ਆ, ਪਰ ਚਾਹੁੰਦੇ ਇਹੀ ਆ ਵੀ ਜਿਹੜਾ ਵੀਰ ਕੋਈ ਵੀਡੀਓ ਦੇਖ ਕੇ ਪਸ਼ੂ ਖਰੀਦੇ ਤਾਂ ਉਹਦੀ ਜਿੱਦਾਂ ਦੀ ਆਸ ਆ ਉਹਨੂੰ ਉਦਾਂ ਦਾ ਪਸ਼ੂ ਵੀ ਮਿਲ ਜੇ। ਸੋ ਉਹਦੇ ਲਈ ਜ਼ਰੂਰੀ ਆ ਵੀ ਤਸੱਲੀ ਕਰ ਲਿਆ ਕਰੋ। ਆਓ ਮਿਲੀਏ ਬਾਈ ਨੂੰ ਤੇ ਆਪਾਂ ਸ਼ੁਰੂਆਤ ਕਰਾਂਗੇ ਦੋਸਤੋ ਜਿਹੜੀ ਇਸ ਸਾਈਡ ਦੇ ਉੱਤੇ ਝੋਟੀ ਖੜੀ ਹੈ ਪਹਿਲੇ ਨੰਬਰ ਤੇ, ਇਸੇ ਤੋਂ ਮਿਲਦੇ ਆ ਬਾਈ ਨੂੰ ਤੇ ਕਰਦੇ ਆ ਗੱਲਾਂ ਬਾਤਾਂ। ਧਰਮਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਧਰਮਵੀਰ, ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ, ਪਸ਼ੂ ਆਉਂਦੇ ਰਹੇ ਜਾਂ?
ਪਸ਼ੂ ਤਾਂ ਬਾਈ ਆਪਣੇ ਕੋਲ ਰੂਟੀਨ 'ਚ ਹੀ ਹੁੰਦੇ ਆ, 8-10 ਪਸ਼ੂ ਹੁੰਦੇ ਆ ਰੂਟੀਨ 'ਚ।
ਠੀਕ ਹੈ।
ਇੱਕ ਤਾਂ ਉੱਥੇ ਨਾ ਆਪਾਂ ਉੱਤਰਾਖੰਡ 'ਚ ਮੱਝਾਂ ਸੀਗੀਆਂ 50, ਇੱਕ ਬੰਦੇ ਨੂੰ ਦਿੱਤੀਆਂ ਡੇਅਰੀ ਵਾਸਤੇ ਬਾਈ।
ਅੱਛਾ।
50 ਮੱਝਾਂ ਉੱਧਰ ਸੀ ਤੇ ਬਾਕੀ ਇੱਥੇ ਟੋਟਲ ਗਾਹਕ ਆਉਂਦਾ ਉਹ ਵਿਕੀ ਜਾਂਦਾ ਮਾਲ, ਇੱਕ ਦੋ ਮੱਝਾਂ ਡੇਲੀ ਵਿਕੀ ਜਾਂਦੀਆਂ ਬਾਈ।
ਠੀਕ ਹੈ।
ਹਾਂਜੀ।
ਅੱਛਾ, ਅੱਜ ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਿੰਨੇ ਦਿਨ ਹੋ ਗਏ?
6 ਦੰਦ ਦਾ, ਰਾਤ ਸੂਈ ਹੈ ਬਾਈ 8 ਵਜੇ।
ਹਜੇ ਰਾਤ ਹੀ ਸੂਈ ਹੈ?
ਰਾਤ ਸੂਈ 8 ਵਜੇ।
ਠੀਕ ਹੈ।
ਇਹ ਦੋ ਚਵਾਈਆਂ ਹੋਈਆਂ ਬਾਈ ਹਜੇ ਤੇ ਜੇਰ ਜੂਰ ਮੁਕੰਮਲ ਹੈ।
ਠੀਕ ਹੈ।
ਥਣ ਲੇਵੇ ਦੀ ਸਾਫ ਹੈ, ਚਵਾਈ ਚੰਗੀ ਹੈ। ਪਹਿਲੇ ਦੁੱਧ ਚੰਗਾ ਪਾਇਆ, ਬਾਕੀ ਹੁਣ ਅਗਲਾ ਸਾਹਮਣੇ ਆ ਗਈ ਬਾਈ।
ਸਹੀ ਹੈ।
ਅੱਜ ਤਾਂ ਆਉਣਾ।
ਅੱਛਾ, ਡਿਮਾਂਡ ਕੀ ਕਰਦੇ ਹੋ ਇਹਦੀ, ਰੇਟ ਕੀ ਕਰਦੇ ਹੋ?
ਇਹਦਾ ਬਈ 1.5 ਲੱਖ।
1.5 ਲੱਖ ਰੁਪਏ।
1.5 ਲੱਖ।
ਖੋਲੀ ਬਾਈ। ਦੋਸਤੋ ਝੋਟੀ ਸੋਹਣੀ ਬਹੁਤ ਹੈ, ਕੁੰਡੇ ਬਿਲਕੁਲ ਸਿੰਗ ਹੈ, ਸਿੰਗ ਜੱਚਦੇ ਆ ਪੂਰੇ ਇਹਦਾ। ਇੱਥੋਂ ਤੁਸੀਂ ਹੁਣ ਸਿੰਗ ਦੇਖ ਸਕਦੇ ਹੋ। ਕੱਟੀ ਨੂੰ ਇਹਨੇ ਜਨਮ ਦਿੱਤਾ ਹੈ।
ਕੱਟਾ ਜੀ।
ਕੱਟਾ?
ਕੱਟਾ ਜੀ, ਕੱਟਾ।
ਦੋਸਤੋ ਬੱਚਾ ਕੱਟਾ ਸ਼ਾਇਦ ਮੈਂ ਭੁਲੇਖੇ ਚ ਕੱਟੀ ਕਹਿ ਗਿਆ। ਉਹ ਮੇਲ ਕਾਫ ਆ ਦੋਸਤੋ ਇਹਦੇ ਨਾਲ। ਹਵਾਨਾ ਦੇਖੋ ਕਰਮ ਵਾਲੀ ਦਾ, ਉੱਤੋਂ ਢਾਂਚੇ ਦੀ ਸੋਹਣੀ ਹੈ, ਵੀਡੀਓ ਦੇ ਵਿੱਚ ਹੀ ਰੇਟ ਹੈ। ਜਿਹੜੇ ਭਰਾ ਨੂੰ ਜੱਚਦੀ ਹੈ ਉਹ ਕਾਲ ਕਰ ਲਓ ਜੇ। ਬਾਕੀ ਜਿਹੜੇ ਵੀਰ ਕਈ ਵਾਰ ਵੈਸੇ ਆਪਾਂ ਸ਼ੌਂਕੀਆ ਵੀਡੀਓ ਦੇਖਦੇ ਆ ਤਾਂ ਦੇਖੋ ਤੁਹਾਨੂੰ ਇੱਕ ਬਿਊਟੀ ਵਾਲੀ ਝੋਟੀ ਦਿਖਾ ਰਿਹਾ, ਤੁਹਾਨੂੰ ਪਸੰਦ ਵੀ ਆਊ। ਬਾਈ ਤੋਰ ਦੇ ਅੱਗੇ ਨੂੰ।
ਬਹੁਤ ਬਹੁਤ ਚੰਗੀ ਹੈ ਬਾਈ, ਜਿਵੇਂ ਆਪਾਂ ਕਹਿੰਦੇ ਪੀੜ੍ਹੀਆਂ ਵਾਂਗੂ ਥਣ ਲੱਗਿਆ ਦੂਰ ਦੂਰ, ਉਵੇਂ ਥਣ ਲੱਗਿਆ ਚਾਰੇ ਇੱਕੋ ਜੀ।
ਸੋ ਦੋਸਤੋ ਚੰਗਾ ਥਣ ਦਾ ਸਾਈਜ਼ ਹੈ, ਹਵਾਨਾ ਚੰਗਾ ਹੈ, ਉੱਤੋਂ ਬਰੀਕ ਦਿਸਦੀ ਹੈ, ਬਾਕੀ ਅਗਾੜੀ ਚੰਗੀ ਦਿਸਦੀ ਹੈ। ਤਾਜੀ ਸੂਈ ਵੀ ਝੋਟੀ ਮਨ ਖੁਸ਼ ਕਰੂਗੀ। 1.5 ਲੱਖ ਰੁਪਇਆ ਡਿਮਾਂਡ ਹੈ, ਮਾਨਤਾਨ ਵਿੱਚੋਂ ਹੋਊਗਾ ਇਹ ਗਏ ਵੀਰ ਦਾ। ਬਾਕੀ ਤੁਸੀਂ ਪਸ਼ੂ ਪਸੰਦ ਕਰਕੇ ਖਰੀਦਣਾ ਤੇ ਤਸੱਲੀ ਤੁਸੀਂ ਆਪ ਕਰੋਗੇ। ਸੋ ਇਹ ਪਹਿਲੇ ਨੰਬਰ ਤੇ ਝੋਟੀ ਦਿਖਾ ਰਿਹਾ ਤੁਹਾਨੂੰ, ਰਾਤ ਦੀ ਸੂਈ, ਹਜੇ ਪੁੜੇ ਪੂਰੇ ਚੱਕੇ ਨਹੀਂਗੇ, ਟੋਏ ਉਵੇਂ ਪਤਾ ਲੱਗਦਾ ਵੀ ਇਹ ਹਜੇ ਪੈਂਦੇ ਆ, ਥੋੜੀ ਥੋੜੀ ਭਲੂਣ ਲੱਤਾਂ ਤੇ ਵੀ ਹੈਗੀ ਹੈ। ਲਈ ਚਲੀ ਬਈ ਅੰਦਰ ਨੂੰ। ਸੋ ਦੇਖੋ ਇਹਦਾ ਹਵਾਨਾ ਕਰਮ ਵਾਲੀ ਦਾ। ਸੋ ਸੋਹਣੇ ਢਾਂਚੇ ਦੀ ਝੋਟੀ ਪਹਿਲੇ ਨੰਬਰ ਤੇ ਦੋਸਤੋ। ਬੰਦੇ ਬਈ।
ਚੋਣ ਚਾਣ ਬੜਾ ਖਰਾ ਬਾਈ, ਪਹਿਲੇ ਸੀ ਮਾਲਕ ਨੇ ਦੱਸਿਆ 14 14.5 ਕਿਲੋ ਤੋਂ ਚੋਇਆ।
ਠੀਕ ਹੈ।
ਬਾਕੀ ਹੁਣ ਕਰਮ ਵਾਲੀ ਪਤਾ ਨਹੀਂ ਕਿੰਨਾ ਦਊਗੀ ਬਾਈ ਐਤਕੀ।
ਠੀਕ ਹੈ। ਤੋ ਦੁੱਧ ਦੋਸਤੋ ਤੁਹਾਡੀ ਸੇਵਾ ਦਾ ਹੈ,
ਸੇਵਾ ਦਾ ਹੁੰਦਾ। ਬਾਕੀ ਬਾਈ ਆਪਾਂ ਆਪਦੇ ਜਨਮ ਦਾ ਖਰੀ ਮੈਂਹ ਲੈਣੀ, 101 ਨੰਬਰ ਹੀ ਹੁੰਦੀ ਹੈ ਨਾ।
ਫੜੀ ਪਈ
ਬਾਕੀ ਜਿਹਨੇ ਪੈਸੇ ਲਾਉਣੇ ਆ ਤਸੱਲੀ ਕਰੇ ਬਾਈ, ਤੇ ਤਸੱਲੀ ਆਪਦੀ ਇੱਥੇ ਕਰ ਲੈ, ਦੋ ਡਾਂ ਕਰ ਲੈ, ਤਿੰਨ ਡਾਂ ਕਰ ਲੈ।
ਸਹੀ ਹੈ। ਠੀਕ ਹੈ।
ਕਿਉਂ ਗਾਂਹ ਮਾਲ ਆਉਂਦਾ ਲੋਕਾਂ ਦੇ ਘਰਾਂ ਚ ਆਉਂਦਾ ਤੇ ਗਾਂਹ ਹੀ ਜਾਈ ਜਾਂਦਾ ਬਾਈ ਇਹ।
ਸਹੀ ਹੈ।
ਤੇ ਇੱਕ ਜਿਹੜਾ ਵੀਰ ਨੇ ਬਾਈ ਸੌਦਾ ਕਰ ਲਿਆ, ਇਹ ਆਪਣੀ ਰਿਕੁਐਸਟ ਹੀ ਹੈ, ਜਿਹਨੇ ਸਾਈ ਪਾਤੀ ਮੈਂ ਸੌਦਾ ਕਰ ਲਿਆ, ਉਹ ਤੁਰੰਤ 2-3 ਘੰਟੇ ਦੇ ਵਿੱਚ ਆ ਕੇ ਮੈਂਹ ਵੇਖੇ।
ਹਾਂ ਠੀਕ ਹੈ।
ਕਿਉਂ ਆਇਆ ਹੁੰਦਾ ਬਈ ਅਗਲਾ ਸਾਈ ਪਾ ਆਂਦਾ 1000 2000 ਰੁਪਈਆ, ਸ਼ਾਮ ਨੂੰ ਆਵਾਂਗੇ ਬਾਈ, ਕਿਹਨਾਂ ਕੇ ਮੈਂਹ ਪਸੰਦ ਕਰਨੀ ਹੱਕ ਆ ਬੰਦੇ ਦੀ।
ਸਹੀ ਹੈ।
ਚਵਾਈ ਤੇ ਨਾ ਨਿਰਭਰ ਹੋਵੇ ਗੱਲ ਵੱਖਰੀ ਬਈ ਆਪਾਂ।
ਠੀਕ ਹੈ। ਸੋ ਦੋਸਤੋ ਪਾਸ ਆ ਕੇ ਕਰ ਲਿਆ ਕਰੋ, ਮਿਲਕਿੰਗ ਦੋ ਟਾਈਮ ਕਰ ਲਓ, ਕੋਈ ਡਰ ਨਹੀਂ।
ਨਾਲ ਦੀ।
ਪਰ ਜਦੋਂ ਕਈ ਵਾਰ ਤੁਸੀਂ ਸਾਈ ਪਾ ਕੇ ਪਸ਼ੂ ਰੋਕ ਲੈਂਦੇ ਹੋ, ਫਿਰ ਪਸ਼ੂ ਦੀ ਚੱਸ ਘਟ ਜਾਂਦੀ, ਹੋਰ ਗਾਹਕ ਨੂੰ ਜਵਾਬ ਦੇਣਾ ਪੈਂਦਾ, ਫਿਰ ਪਸ਼ੂ ਰੁਕਦਾ ਹੈ।
ਹਾਂਜੀ, ਕਿਉਂ ਐ ਬਾਈ ਫੋਨ ਉਹ 2 ਦਿਨ ਪੂਰਾ ਟ੍ਰੈਂਡ ਚੱਲਦਾ ਵੀਡੀਓ ਦਾ, ਆਪਾਂ ਅਗਲੇ ਨੂੰ ਕਹਿ ਦਿੰਦੇ ਆ ਬਾਈ ਅਜੇ ਵੀ ਸੌਦਾ ਹੋਇਆ ਵਾ, ਫਿਰ ਅਗਲੇ ਦੇ ਮਨ ਚ ਆ ਜਾਂਦਾ ਪਤਾ ਨਹੀਂ ਸੌਦਾ ਹੋਇਆ ਸੀ ਹੁਣ ਕਿਉਂ ਰਹਿ ਗਈ, ਬਹੁਤ ਕਾਰਨ ਬਣ ਜਾਂਦੇ ਗੱਲ।
ਹਾਂ ਸਹੀ ਹੈ, ਸਹੀ ਹੈ। 2 ਨੰਬਰ ਤੇ ਜਿਹੜੀ ਮੱਝ ਹੈ।
ਇਹ ਤੀਜਾ ਸੂਆ ਸੂਈ ਹੈ ਬਾਈ, ਇਸ ਟਾਈਮ ਇਹ ਥੱਲੇ 14.5 ਕਿਲੋ ਦੁੱਧ ਹੋਊਗਾ ਆਪਣੇ ਆਪ ਦੇ ਘਰ ਦਾ, ਮਾਲਕ ਦੇ ਘਰੋਂ 16 ਕਿਲੋ ਚੋ ਕੇ ਲਈ ਆਪਾਂ।
ਠੀਕ ਠੀਕ ਹੈ। ਕਿੰਨਾ ਕੁ ਚਿਰ ਨਵਾਬ ਦੀ ਕੱਟੀ ਹੈ।
ਮਗਰ ਕੱਟੀ ਹੈ ਤੇ ਨਵਾਬ ਬੋਲਦੀ ਬਾਈ, ਨਵਾਬ ਦੀ ਕੱਟੀ, ਕੱਟੀ ਬਹੁਤ ਚੰਗੀ ਹੈ ਮਗਰ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1.25 ਹੈ ਬਾਈ ਜੀ।
ਖੋਲੀ ਬਾਈ। 1.25 ਰੇਟ ਆ ਦੋਸਤੋ, 14.5 ਕਿਲੋ ਦੁੱਧ ਬਾਈ ਕਹਿੰਦਾ ਵੀ ਇਸ ਟਾਈਮ ਤੁਸੀਂ ਮਿਹਨਤੀ ਵਾਲਾ ਮੰਨ ਲਓ 14.5 ਲੀਟਰ ਇੱਥੋਂ ਤੁਸੀਂ ਤੋਲ ਕੇ ਲੈ ਲਓ, ਜੇ ਮਿਹਨਤੀ ਕਰਕੇ ਲੈ ਲਿਓ। ਸੂਆ ਤੀਜਾ ਸੂਈ ਆ, ਨਵਾਬ ਦੀ ਕੱਟੀ, ਕੱਟੀ ਦਾ ਤੁਹਾਨੂੰ ਢਾਂਚਾ ਦਿਖਾਊਂਗਾ ਬੜਾ ਚੰਗਾ। ਮੱਝ ਦਾ ਥਣ ਹਵਾਨਾ ਵੀ ਦੇਖ ਸਕਦੇ ਹੋ। 1.25 ਇਹਦਾ ਰੇਟ ਹੈ। ਹਵਾਨਾ ਬੜਾ ਚੰਗਾ ਦੋਸਤੋ, ਬਾਕੀ ਥਣ ਦਾ ਸਾਈਜ਼ ਹੁਣ ਤੁਸੀਂ ਪਸਮਾ 'ਚ ਹੀ ਦੇਖ ਰਹੇ ਹੋ ਇਹਦਾ।
ਸੋ ਫੇਰ ਇਹਦਾ ਤੁਸੀਂ ਢਾਂਚਾ ਦੇਖੋ ਮੱਝ ਦਾ, ਬੱਚੇ ਦੀ ਖਿੱਚ ਪਸ਼ੂ ਜ਼ਿਆਦੇ ਕਰਦਾ ਰਹਿੰਦਾ, ਹਾਲਾਂਕਿ ਸੂਈ ਨੂੰ ਕੁਛ ਟਾਈਮ ਹੋ ਗਿਆ, ਪਰ ਫਿਰ ਵੀ ਬੱਚੇ ਦੀ ਖਿੱਚ ਓਨੀ ਬਣੀ ਰਹਿੰਦੀ ਹੈ। ਸੋ ਨਵਾਬ ਬੁੱਲ ਦੀ ਕੱਟੀ ਇਹਦੇ ਨਾਲ ਹੈ। ਕੱਟੀ ਦਾ ਤੁਹਾਨੂੰ ਢਾਂਚਾ ਜ਼ਰੂਰ ਦਿਖਾਊਂਗਾ, ਮੱਝ ਦਾ ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਓ।
ਬਾਕੀ ਅਸੀਂ ਤਾਂ ਬਈ ਮੈਂਹ ਥੱਲੇ ਛੱਡਦੇ ਆ। ਉਹ ਬਾਈ ਨੂੰ ਵੀ ਸ਼ੌਂਕ ਸੀ ਪੂਰਾ, ਉਹ ਨਿੱਪਲ ਜਿਹੀ ਵਾਲੀ ਹੁੰਦੀ ਹੈ ਜਿਹੜੀ, ਉਹ ਪਿਆਉਂਦਾ ਇਹਨੂੰ ਬਾਈ, ਬੁੱਬੀ ਨਾਲ ਦੁੱਧ ਪਿਆਉਂਦਾ ਸੀ ਇਹਨੂੰ।
ਠੀਕ ਹੈ।
ਤੇ ਉਹ 2.5 2.75 ਕਿਲੋ ਦੀ ਹੁੰਦੀ ਹੈ ਮੇਰੇ ਖਿਆਲ, ਉਹ ਇੱਕ ਉਸ ਟਾਈਮ, ਇੱਕ ਉਸ ਟਾਈਮ 5-6 ਕਿਲੋ ਦੁੱਧ ਪੀਂਦੀ ਰਹੀ ਆ।
ਠੀਕ ਹੈ। ਸੋ ਕੱਟੀ ਨਰੋਈ ਹੈ ਦੋਸਤੋ, ਪਲੀ ਵੀ ਕੱਟੀ ਦਿਸਦੀ ਹੈ। ਇਹ ਤੋਂ ਬਾਅਦ ਚ ਇੱਕ ਮੇਰੇ ਖਿਆਲ ਚ ਇਹ ਗੱਭਣ ਹੈ ਧਰਮਵੀਰ?
ਹਾਂਜੀ, ਗੱਭਣ ਆ ਝੋਟੀ ਬਾਈ।
ਕਿੰਨਵਾਂ ਸੂਆ ਸੂਊਗੀ?
ਇਹ ਬਸ ਤੀਜਾ ਸੂਆ ਬਾਈ ਸੂਣੀ ਹੈ।
ਕਿੰਨਾ ਚਿਰ ਲੈ ਜੂਗੀ ਹਜੇ?
ਇਹਦਾ ਬਈ ਇੱਕ ਹਫਤਾ ਪਿਆ ਜੀ।
ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ 1.15 ਬਾਈ ਜੀ ਮੁੱਲ।
ਤੋਰ ਦੇ ਬਾਈ, 1.15 ਰੇਟ ਆ ਦੋਸਤੋ।
ਝੋਟੀ ਚੰਗੀ ਹੈ, ਬਰੀਕ ਦੁੱਧ ਵਾਲੀ ਹੈ ਬਾਈ।
ਠੀਕ ਹੈ।
ਪਹਿਲੇ ਸੂਏ ਗਈ ਸੀ ਆਪਣੇ ਤੇ ਵੀ।
ਠੀਕ ਹੈ।
ਪਿੰਡ ਦਬੜੀ ਖਾਨ ਨੇੜੇ ਰਹਿ ਜਾਂਦਾ।
ਠੀਕ ਹੈ, ਦਬੜੀ ਖਾਨੇ ਤੋਂ ਲਈ?
ਹਾਂ ਬਾਈ, ਉੱਥੋਂ ਸਾਥੋਂ ਲੈ ਕੇ ਸੀ, ਪਹਿਲੇ ਸੂਏ ਲੈ ਕੇ ਸੀ।
ਠੀਕ ਹੈ।
ਦੋ ਸੂਏ ਰੱਖੀ ਹੁਣ ਉਹਨਾਂ ਨੇ, ਤੀਜੇ ਸੂਏ ਹੁਣ ਸੇਲ ਕੀਤੀ ਹੈ ਬਾਈ।
ਓਕੇ। ਸੋ ਤੀਜਾ ਸੂਆ ਦੋਸਤੋ, ਸਿੰਗ ਕੁੰਡਿਆਂ ਦੀ ਹੈ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਦੁੱਧ ਲਾਹੁਣਾ ਸ਼ੁਰੂ ਕੀਤਾ ਹੋਇਆ ਹੈ, ਟਾਈਮ ਹਜੇ ਇਹਨੇ ਲੈ ਜਾਣਾ ਸੂਣ ਦੇ ਵਿੱਚ। ਵਜਨ ਕਾਫੀ, ਉੱਤੋਂ ਤੁਸੀਂ ਦੇਖੋਗੇ ਚੌੜੀ ਹੈ ਮੱਝ। 1,15,000 ਇਹਦਾ ਰੇਟ ਹੈ। ਲਿਆ ਬਾਈ। ਸੋ ਇਹ 3 ਨੰਬਰ ਤੇ ਤੁਹਾਨੂੰ ਮੱਝ ਦਿਖਾ ਰਿਹਾ ਸੀ, ਜਿਹਨੂੰ ਪਸੰਦ ਆਵੇ। ਬਾਕੀ ਇੱਕ ਹੋਰ ਗੱਲ ਐਡ ਕਰਦੇ ਹਾਂ, ਤੁਸੀਂ ਵੀਡੀਓ ਦੇਖ ਰਹੇ ਹੋ, ਇਹਨਾਂ ਤੋਂ ਬਿਨਾਂ ਪਸ਼ੂ ਹੋਰ ਇੱਥੇ ਜਦੋਂ ਤੁਸੀਂ ਆਓਗੇ ਉਦੋਂ ਨੂੰ ਹੋਰ ਪਹੁੰਚ ਜਾਣੇ ਆ, ਕਿਉਂਕਿ ਰੂਟੀਨ 'ਚ ਵਿਕਰੀ ਵਾਲਾ ਕੰਮ ਆ, ਪਸ਼ੂ ਇੱਥੇ ਆਉਂਦੇ ਜਾਂਦੇ ਹੀ ਰਹਿੰਦੇ ਆ। ਸੋ ਬਾਕੀ ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਹੈ ਤਾਂ ਉਹ ਆ ਕੇ ਦੇਖ ਸਕਦਾ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰ ਲਿਓ। 4 ਨੰਬਰ ਤੇ ਫੇਰ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਬਾਈ ਝੋਟੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਸੂਈ ਨੂੰ ਚੌਥਾ ਦਿਨ ਆ ਬਾਈ।
ਠੀਕ ਹੈ।
ਇਸ ਟਾਈਮ 10 ਕਿਲੋ ਬੌਲੀ ਹੋਊਗੀ ਥੱਲੇ, 10 ਤੋਂ ਬਾਹਰ ਉਹ 10 ਮੰਨ ਕੇ ਦਊਗੀ।
ਕੀ ਡਿਮਾਂਡ ਰੱਖਦੇ ਹੋ ਇਹਦੀ ਧਰਮ?
1.15 ਬਾਈ।
ਬੱਚਾ ਕੱਟੀ ਹੈ?
ਕੱਟੀ ਹੈ, ਜੈਡ ਬਲੈਕ ਕੱਟੀ, ਜੈਡ ਬਲੈਕ ਝੋਟੀ ਆ ਬਾਈ।
ਸੋ ਨਾ ਤਾਂ ਮੱਝ ਦੀ ਪੂਛ 'ਚ ਕੋਈ ਵਾਲ ਚਿੱਟਾ ਤੇ ਨਾ ਕੱਟੀ ਦੀ ਪੂਛ 'ਚ। 1.15 ਰੇਟ ਹੈ, ਦੁੱਧ 10 ਕਿਲੋ ਬਾਈ ਕਹਿੰਦਾ ਵੀ ਤੋਲ ਕੇ ਲੈ ਸਕਦੇ ਹੋ।
ਬੌਲੇ ਚ ਆ ਬਾਈ।
ਹਵਾਨੇ ਦਾ ਵਿਖਾਵਾ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ, ਹਜੇ ਥੋੜੇ ਦਿਨਾਂ ਦੀ ਸੂਈ ਹੈ।
ਮੋੜ ਲਈ ਇੱਥੋਂ ਹੀ ਬਾਈ। ਸੋ ਢਾਂਚਾ ਚੰਗਾ ਦੋਸਤੋ, ਕੱਦ ਕਾਠ ਵਾਲੀ ਝੋਟੀ ਹੈ। ਬਾਕੀ ਦੁੱਧ ਤੁਸੀਂ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ।
ਬਾਕੀ ਬਾਈ ਹਜੇ ਤਾਜ਼ੀਆਂ ਸੂਈਆਂ, ਇਹਨਾਂ ਨੇ ਕਿਲੋ ਤੋਂ 2 ਕਿਲੋ ਵਧਣਾ ਹੋਵੇ ਬਈ ਹਜੇ।
ਠੀਕ ਹੈ।
ਪਰ ਬਾਕੀ ਜਿੰਨਾ ਹਾਜ਼ਰ ਆਪਾਂ ਓਨਾ ਹੁਣ ਚਵਾ ਕੇ ਦੇਵਾਂਗੇ ਬਈ।
ਠੀਕ ਹੈ।
ਗਾਂ 14 ਦੇਵੇ, ਦੇਵੇ 12, ਇਹ 10 ਵੀ।
ਆ ਇਹ ਤੋਂ ਅੱਗੇ ਬਾਈ ਜਿਹੜੀ ਮੱਝ ਖੜੀ ਹੈ?
ਉਹ ਬਾਈ ਰੀਜਨਲ ਚੌਥਾ ਸੂਆ ਸੂਈ ਹੈ ਬਾਈ ਮੈਂ। ਚੌਥਾ ਸੂਆ ਸੂਈ ਹੈ, ਰਾਜੂ ਸਾਹਣ ਦੀ ਮਗਰ ਕੱਟੀ, ਜਿਹੜਾ ਹਰਿਆਣੇ ਵਾਲਾ ਰਾਜੂ ਹੈ।
ਠੀਕ ਹੈ।
ਪ੍ਰੋਪਰ ਆਪਾਂ ਨੂੰ ਰਿਕਾਰਡ ਮੈਂ ਮਾਲਕਾਂ ਨੇ ਦੱਸਿਆ 17 ਤੋਂ 18 ਕਿਲੋ ਤੋਂ ਚੋਇਆ ਹੈ। ਤੇ 19 ਤੇ ਵੀ ਗਈ ਹੈ, ਪਰ ਐਤਕੀ ਹੁਣ ਇਸ ਟਾਈਮ 14 ਕਿਲੋ ਥੱਲੇ ਬਾਈ।
ਠੀਕ ਹੈ।
ਚੌਥੇ ਪੰਜਵਾਂ ਦਿਨ ਹੋਇਆ ਸੂਈ ਇਹਨਾਂ ਨੂੰ। ਇਸ ਟਾਈਮ ਥੱਲੇ 14 ਕਿਲੋ।
ਇਹਦਾ ਰੇਟ ਕੀ ਰਹਿਣਾ?
ਇਹ ਵੀ 1.25 ਪਈ।
ਠੀਕ ਆ। ਇੱਕ ਸਿੰਗ ਉੱਤੋਂ
ਇਹਦਾ ਬਾਈ ਪੋਪਲਾ ਲਿਆ ਵਾ ਸੀਗਾ।
ਠੀਕ ਹੈ।
ਦੂਜੇ ਸੂਏ 'ਚ ਉਵੇਂ ਹੀ ਹੈ ਜਿਹੜੀ ਚੀਜ਼ ਹੈ।
ਸੋ ਦੋਸਤੋ ਕੱਦ ਕਾਠ ਫੁੱਲ ਹੈ, ਸਟਰਕਚਰ ਤੁਸੀਂ ਵੀਡੀਓ 'ਚੋਂ ਦੇਖ ਲੈਣਾ। 1.25 ਇਹਦਾ ਰੇਟ ਹੈ। 14 ਲੀਟਰ ਦੁੱਧ ਆ ਇਸ ਟਾਈਮ ਇਹਦੇ ਥੱਲੇ ਵੀ ਹਾਜ਼ਰ ਆ। ਬਾਈ ਕਹਿੰਦਾ ਵੀ ਜਿਹੜਾ ਚੋ ਕੇ ਲੈ ਲਓ ਜੀ। ਰਾਜੂ ਬੁੱਲ ਆ ਕੋਈ, ਉਹਦੀ ਕੱਟੀ ਇਹਦੇ ਨਾਲ ਆ। ਇੱਕ ਸਿੰਗ ਦਾ ਪੋਪਲਾ ਲੱਥਾ ਵਿਆ ਇਹਦੇ, ਥੋੜੇ ਦਿਨਾਂ ਦੀ ਸੂਈ ਹੈ, ਦੁੱਧ ਚੰਗੇ ਵਾਲੀ ਬਾਈ ਜੀ ਹੋਰੀ ਦੱਸਦੇ ਆ। ਹਾਈਟ ਲੈਂਥ ਇਹਦੀ ਤੁਸੀਂ ਦੇਖ ਲਓ। ਪੁੜਿਆਂ ਦੀ ਉੱਤੋਂ ਚੌੜਾਈ ਇਸ ਮੱਝ ਦੀ ਕਾਫੀ ਚੰਗੀ ਦਿਸਦੀ ਹੈ। ਹਵਾਨਾ ਹੁਣ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ। ਦੋ ਮੱਝਾਂ ਇਸ ਸਾਈਡ ਤੇ ਦਿਖਾ ਕੇ ਫਿਰ ਤੁਹਾਨੂੰ ਕੱਟੀਆਂ ਦਿਖਾਉਣੇ ਆ ਦੋ। ਧਰਮਵੀਰ, ਇਹ ਝੋਟੀ ਦੀ ਕੀ ਡਿਟੇਲ ਆ ਬਾਈ?
ਇਹ ਪਹਿਲਾ ਸੂਆ ਸੂਈ ਹੈ ਬਾਈ। ਇੱਕ ਮਹੀਨੇ ਦੇ ਕਰੀਬ ਸੂਈ ਵੀ ਹੈ ਬਾਈ ਇਹ।
ਇੱਕ ਮਹੀਨਾ ਹੋ ਗਿਆ ਸੂਈ?
ਹਾਂਜੀ, ਚਾਰ ਦੰਦ ਹੈ।
ਠੀਕ ਹੈ।
ਦੁੱਧ ਹੋਊ 11 11.5 ਹੋਊਗਾ, 10 ਕਿਲੋ ਆਪਾਂ ਮਿਣਾ ਕੇ ਦੇਵਾਂਗੇ ਹੁਣ ਬਾਈ।
ਠੀਕ ਹੈ।
10 ਕਿਲੋ ਕੋਈ ਮਿਲ ਲੇ ਤੁਹਾਨੂੰ।
ਓਕੇ।
ਮਗਰ ਕੱਟੀ ਹੈ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 85,000 ਬਾਈ।
85,000 ਰੇਟ ਆ ਦੱਸੋ।
ਤੇ ਇੱਕ ਆਹ ਮੈਂਹ ਬਾਈ। ਇਹ ਵੀ ਚੌਥਾ ਸੂਆ ਬਾਈ।
ਠੀਕ ਹੈ।
ਤੇ ਇਹਦਾ ਦੁੱਧ ਹੋਊਗਾ 11 11.5 ਕਿਲੋ ਬਾਈ।
ਠੀਕ ਹੈ।
ਉਹ 12 ਹੋਊਗਾ, 11 ਕਿਲੋ ਦੀ ਥਾਪ ਤੇ ਕੋਈ ਲੈ ਜੇ। ਇਹਦੇ ਮਗਰ ਕੱਟਾ ਹੈ, ਇਹਨੂੰ ਹੋ ਗਏ 20 25 ਦਿਨ ਸੂਈ ਨੂੰ ਇਹਨੂੰ ਹੋ ਗਏ ਬਾਈ।
ਠੀਕ ਹੈ। ਰੇਟ ਕੀ ਰਹਿਣਾ ਬਾਈ ਇਹਦਾ?
ਇਹਦਾ 75,000 ਬਾਈ।
75,000।
ਹਾਂਜੀ।
ਸੋ ਦੋਸਤੋ ਸੂਆ ਚੌਥਾ ਹੈ।
ਆਪਣੇ ਕੋਲ ਬਈ ਸਾਰੇ ਭਾਅ ਹੁੰਦੇ ਆ, ਕਿਉਂ ਸਾਡੇ ਕੋਲ ਸਾਰੇ ਬੰਨੇ ਦੇ ਗਾਹਕ ਆਉਂਦੇ, ਡੈਰੀ ਦਾ ਵੀ ਗਾਹਕ ਆਉਂਦਾ, ਰੈਗੂਲਰ ਵੀ ਸ਼ੌਂਕੀਆ ਬੰਦਾ ਵੀ ਕੋ ਸਾਰੇ ਆਉਂਦੇ ਆ।
ਠੀਕ ਹੈ। ਸੋ ਦੋਸਤੋ ਇਹ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ ਤੇ ਦੋ ਕੱਟੀਆਂ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਮੱਝ ਦਾ ਵੀ ਤੁਸੀਂ ਥਣ ਹਵਾਨਾ ਦੇਖ ਲਓ, ਇਦਾਂ ਦਾ ਰੁੱਖ ਹੈ ਇਹ ਝੋਟੀ ਦਾ ਹਵਾਨਾ ਵੀ।
ਬਾਈ ਆਮ ਘਰੇ ਰੱਖਣ ਦੁੱਧ ਪੀਣ ਨੂੰ ਮਾੜੀ ਨਹੀਂ। ਆਹ ਝੋਟੀ ਹੋਰ ਵਧਣੇ, ਪਿੱਠ ਪੁੜੇ ਦੀ ਬਹੁਤ ਚੌੜੀ ਹੈ, ਮਗਰ ਕੱਟੀ ਹੈ।
ਠੀਕ ਹੈ।
ਸੋ ਇਹਦਾ ਤੁਸੀਂ ਢਾਂਚਾ ਦੇਖ ਲਓ, ਇਹ ਇਹਦੇ ਨਾਲ ਕੱਟੀ ਹੈ। ਦੋ ਝੋਟੀਆਂ ਤੁਹਾਨੂੰ ਦਿਖਾ ਦਈਏ ਵੀਡੀਓ ਦੇ ਵਿੱਚ। ਇਹ ਕੱਟੀਆਂ ਬਈ ਧਰਮਵੀਰ ਕਿੰਨੀ ਕਿੰਨੀ ਉਮਰ ਹੋਊ ਅੰਦਾਜ਼ਾ?
ਇਹ ਬਾਈ ਸਾਲ ਤੋਂ ਥੱਲੇ ਹੀ ਹੈ, 10.5 11 ਮਹੀਨੇ ਦੀ ਉਮਰ ਦੀਆਂ। ਇਹ ਜਦੋਂ ਮੱਝਾਂ ਲੈ ਕੇ ਆਉਣੇ ਹਰਿਆਣੇ ਚ, ਅੱਗੇ ਤਾਂ ਬਾਈ ਊਂ 25 30 ਲੈ ਕੇ ਆਉਣੇ ਆ। ਹੁਣ ਜੇ ਕੋਈ ਵੀਰ ਮੰਗਾ ਲੈਂਦਾ।
ਠੀਕ ਹੈ।
ਹੁਣ ਮੰਗਾਈਆਂ ਸੀਗੀਆਂ, ਦੋ ਮੰਗਾਈਆਂ ਸੀ, ਚਾਰ ਲੈ ਕੇ ਆਏ ਸੀਗੇ, ਦੋ ਲੈ ਗਿਆ।
ਅੱਛਾ।
ਦੋ ਆਪਣੇ ਕੋਲੇ ਕੱਟੀਆਂ ਖੜੀਆਂ ਬਾਈ।
ਕੀ ਰੇਟ ਰਹੂਗਾ ਬਾਈ?
ਰੇਟ ਬਾਈ ਆਹ ਕੱਟੀ ਦਾ 30,000 ਰੁਪਈਆ।
ਕਿੰਨਾ?
30,000।
30,000।
ਹਾਂਜੀ।
ਠੀਕ ਹੈ, ਇਹਦੇ ਨਾਲ ਦੀ ਜਿਹੜੀ ਬਾਈ?
ਜੈਡ ਬਲੈਕ ਕੱਟੀ ਬਾਈ, ਐ ਨਹੀਂ ਕਿਸੇ ਗੱਲੋਂ ਵੀਡੀਓ 'ਚ ਅਗਰ ਨਾ ਜਚੇ, ਪਰ ਇੱਥੇ ਆ ਕੇ ਇੱਕ ਵਾਰੀ ਤਸੱਲੀ ਕਰੇ ਕੱਟੀਆਂ ਦੀ।
ਠੀਕ ਹੈ, ਠੀਕ ਹੈ, ਇਹਦੇ ਨਾਲ ਦੀ ਜਿਹੜੀ ਕੱਟੀ ਹੈ ਬਾਈ?
ਇਹ ਕੱਟੀ ਹੈ ਬਾਈ, ਇਹ ਵੀ ਥੱਲੋਂ ਪ੍ਰੋਪਰ ਹੈ, ਸਕੀਨੀਆਂ ਚ ਹੈ। ਇਹ ਕੱਟੀ ਆਪਾਂ ਦੇ ਦਿਆਂਗੇ ਬਾਈ 23,000 ਦੀ।
23 ਦੀ?
ਹਾਂਜੀ।
ਦੋਸਤੋ, 53,000 ਚ ਦੋ ਕੱਟੀਆਂ, ਇੱਕ ਜੈਡ ਬਲੈਕ ਹੈ ਤੇ ਦੂਜੀ ਦੀ ਪੂਛ ਥੋੜੀ ਚਿੱਟੀ ਹੈ। ਥੱਲੋਂ ਬਹੁਤ ਸਾਫ ਸੁਥਰੀ ਕੱਟੀ ਹੈ ਦੋਸਤੋ ਇਹ। ਠੀਕ ਹੈ। ਤੇ ਨਾਲ ਦੀ ਕੱਟੀ ਦਾ ਢਾਂਚਾ ਵੀ ਬਹੁਤ ਸੋਹਣਾ।
ਪ੍ਰੋਪਰ ਆਏ ਨਹੀਂ ਬਈ ਗੱਲ, ਖੇੜੀ ਪਿੰਡ ਹੈ ਨਰੂਆਣੇ ਕੋਲੇ, ਉੱਥੋਂ ਲੈ ਕੇ ਆਂਦੀ ਕੱਟੀਆਂ ਜੰਪਲ ਮੱਝਾਂ ਮਾਵਾਂ ਵੇਖ ਕੇ ਪ੍ਰੋਪਰ ਫੇਰ ਲਈਆਂ।
ਠੀਕ ਹੈ। ਠੀਕ ਹੈ।
ਨਹੀਂ ਆਏ ਨਹੀਂ ਆਪਾਂ ਹਰ ਇੱਕ ਜਣੀ ਖਣੀ ਕੱਟੀ ਬੰਨ ਲਾਂਗੇ।
ਠੀਕ ਹੈ। ਸੋ ਦੋਸਤੋ, ਇਹ ਪਸ਼ੂ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਆ। ਤੁਸੀਂ ਦੇਖੋ, ਤੁਹਾਨੂੰ ਜਿਹੜਾ ਨਗ ਜੱਚਦਾ ਹੈ, ਤਸੱਲੀ ਆ ਕੇ ਕਰ ਲਿਓ ਜੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ।